ਮੋਰਚਾ ਤੀਸਰੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਹੈਗਾ। ਪਿਛਲੇ ਪੈਂਹਠ ਘੰਟੇ ਤੋਂ ਲਗਾਤਾਰ ਮੋਰਚਾ ਚੱਲ ਰਿਹਾ ਹੈਗਾ। ਇਹ ਸੁਨੇਹਾ ਨੰਗਲ ਬੀਬੀਐਮਬੀ ਦੀ ਕਲੋਨੀ ਨੂੰ ਹੈ, ਨੰਗਲ ਦੇ ਵਿੱਚ ਡੀਏਵੀ ਚ ਪੜ੍ਹਨ ਵਾਲੇ ਸਕੂਲ ਦੇ ਬੱਚਿਆਂ ਨੂੰ ਹੈ, ਨੰਗਲ ਦੇ ਵਿੱਚ ਡੀਏਵੀ ਬੀਬੀਐਮਬੀ ਚ ਪੜ੍ਹਨ ਵਾਲੇ ਫੈਕਲਟੀ ਨੂੰ ਹੈ। ਅਸੀਂ ਇਸ ਲੜਾਈ ਦੀ ਸ਼ੁਰੂਆਤ ਬੀਬੀਐਮਬੀ ਦੀ ਤਾਨਾਸ਼ਾਹੀ ਦੇ ਖਿਲਾਫ, ਬੀਬੀਐਮਬੀ ਦੀ ਮਨਮਰਜ਼ੀ ਦੇ ਖਿਲਾਫ ਕੀਤੀ ਹੈ। ਮੈਂ ਨੰਗਲ ਵਾਲੀ ਕਲੋਨੀ ਨੂੰ ਤੇ ਬੀਬੀਐਮਬੀ ਦੇ ਜਿੰਨੇ ਵੀ ਹੋਰ ਸਟੇਸ਼ਨ ਹੈ ਜਿੱਥੇ ਬੀਬੀਐਮਬੀ ਵਰਕਿੰਗ ਕਰਦੀ ਹੈ, ਉਹਨਾਂ ਲੋਕਾਂ ਨੂੰ ਅਪੀਲ ਕਰਦਾਗਾ ਕਿ ਵੀਹ ਤਰੀਕ ਨੂੰ ਤਲਵਾੜੇ ਦੇ ਇਸ ਮੈਦਾਨ ਦੇ ਵਿੱਚ ਅਸੀਂ ਇੱਕ ਬਹੁਤ ਬੜਾ ਵੱਡਾ ਇਕੱਠ ਰੱਖਿਆਗਾ, ਜਿਹੜਾ ਬੀਬੀਐਮਬੀ ਨੇ ਆਰਐਸਐਸ ਦੀ ਦਲਾਲੀ ਕਰਕੇ, ਸਾਨੂੰ ਖਬਰਾਂ ਮਿਲੀਆਂ ਗਈਆਂ ਕਿ ਜਿਹੜਾ ਬੀਬੀਐਮਬੀ ਦਾ ਚੀਫ ਹੈ ਤ੍ਰਿਪਾਠੀ, ਉਹਦੇ ਬੇਟੇ ਬੀਬੀਐਮਬੀ ਦੀਆਂ ਪ੍ਰਾਪਰਟੀਆਂ ਨੂੰ ਆਪਣੇ ਹਿਸਾਬ ਨਾਲ ਵੇਚ ਰਹੇ ਤੇ ਆਪਣੇ ਲੋਕਾਂ ਨੂੰ ਖੁਸ਼ ਕਰ ਰਹੇ ਆ। ਮੈਂ ਨੰਗਲ ਦੇ ਲੋਕਾਂ ਨੂੰ ਅਪੀਲ ਕਰਦਾਗਾ, ਤਲਵਾੜੇ ਨੇ ਬੜਾ ਜ਼ੁਲਮ ਸਹਿ ਲਿਆ ਇਹਨਾਂ ਦਾ, ਤਲਵਾੜੇ ਨੇ ਬੜੀ ਬਰਬਾਦੀ ਸਹਿ ਲਈ ਹੈ ਤੇ ਤਲਵਾੜੇ ਨੇ ਅੱਜ ਝੰਡਾ ਇਹਨਾਂ ਦੇ ਖਿਲਾਫ ਚੱਕਿਆਗਾ। ਨੰਗਲ ਵਾਲਿਓ, ਵੀਹ ਤਰੀਕ ਨੂੰ ਤਲਵਾੜੇ ਪੁੱਜੋ। ਮੈਂ ਧੰਨਵਾਦ ਕਰਦਾ ਤਲਵਾੜਾ ਬੀਬੀਐਮਬੀ ਯੂਨੀਅਨ ਦੇ ਪ੍ਰਧਾਨ ਸ਼੍ਰੀ ਅਸ਼ੋਕ ਜੀ ਦਾ ਕਿ ਉਹਨਾਂ ਨੇ ਸਟੈਂਡ ਲਿਆ, ਮੀਟਿੰਗ ਕਾਲ ਕੀਤੀ ਤੇ ਉਹਨਾਂ ਨੇ ਫੈਸਲਾ ਕੀਤਾ ਕਿ ਬੀਬੀਐਮਬੀ ਦਾ ਮੁਲਾਜ਼ਮ ਜਿਹੜਾ ਤਲਵਾੜੇ ਡੈਮ 'ਚ ਕੰਮ ਕਰਦਾ, ਵੀਹ ਤਰੀਕ ਨੂੰ ਕੋਈ ਵੀ ਕੰਮ ਤੇ ਨਹੀਂ ਜਾਊਗਾ, ਸਾਡੇ ਧਰਨੇ ਨੂੰ ਜੁਆਇਨ ਕਰੂਗਾ। ਮੈਂ ਇਸ ਜੁਆਇੰਟ ਐਕਸ਼ਨ ਕਮੇਟੀ ਦੀ ਤਰਫ ਤੋਂ ਨੰਗਲ ਵਾਲਿਆਂ ਨੂੰ ਅਪੀਲ ਕਰਦਾਗਾ ਕਿ ਤੁਸੀਂ ਵੀ ਫੈਸਲਾ ਕਰੋ। ਕੋਈ ਜ਼ਿਆਦਾ ਦੂਰ ਨਹੀਂ ਹੈ, ਸੱਤਰ ਕਿਲੋਮੀਟਰ, ਅੱਸੀ ਕਿਲੋਮੀਟਰ ਦੀ ਵਾਟ ਹੈ। ਡੈਮ ਦੋਨੋਂ ਇੱਕ ਜਿਹੇ ਆ, ਇਲਾਕੇ ਦੋਨੋਂ ਇੱਕ ਜਿਹੇ ਆ। ਤੁਹਾਡਾ ਇੰਤਜ਼ਾਰ ਅਸੀਂ ਕਰ ਰਹੇ ਹਾਂ, ਅੱਖਾਂ ਪਲਕਾਂ ਤੁਹਾਡੇ ਲਈ ਅਸੀਂ ਵਿਛਾ ਕੇ ਬੈਠੇ ਹੋਏ ਹਾਂ। ਲੰਗਰ ਦੀ ਵਿਵਸਥਾ ਹੋਏਗੀ ਔਰ ਸਰਕਾਰ ਲਈ ਡੰਡੇ ਦੀ ਵਿਵਸਥਾ ਹੋਏਗੀ। ਸਰਕਾਰ ਨਾਲ ਤਕੜੇ ਹੋ ਕੇ ਲੜਾਂਗੇ। ਧੰਨਵਾਦ।
ਇਨਕਲਾਬ, ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਜੁਆਇੰਟ ਐਕਸ਼ਨ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
बीस की तैयारी है,
हमारा मोर्चा जारी है।
हमारा मोर्चा जारी है।
बीस की तैयारी है।
बीस की तैयारी है।
हमारा मोर्चा जारी है।
हमारा मोर्चा जारी है।
बीस की तैयारी है।
इनकलाब जिंदाबाद!
जिंदाबाद, जिंदाबाद!
इनकलाब जिंदाबाद!
जिंदाबाद, जिंदाबाद!
मेहता जी, आप आगे बढ़ो, हम तुम्हारे साथ हैं। मेहता जी, आप आगे बढ़ो।
हम तुम्हारे साथ हैं।